ਤੇ ਮੇਰਾ ਇਹ ਹਾਦਸਾ ਅਨੰਦਪੁਰ ਸਾਹਿਬ ਟ੍ਰੇਨ ਦੇ ਥੱਲੇ ਮੈਂ ਆ ਗਿਆ ਸੀ ਤੇ ਮੇਰੀ ਖੱਬੀ ਲੱਤ ਤੇ ਕੱਟ ਚੁੱਕੀ ਹੈ ਤੇ ਮੈਂ ਹੁਣ ਆਪਣੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਮੈਂ ਕਰਦਾ ਸੀ ਤੇ ਬੜਾ ਮੁਸ਼ਕਿਲ ਨਾਲ ਮੇਰਾ ਘਰ ਦਾ ਗੁਜ਼ਾਰਾ ਚੱਲਦਾ ਸੀ। ਤੇ ਆ ਮੇਰਾ ਬੇਟਾ ਆਯੂਸ਼ ਆ ਤੇ ਕਿਸੇ ਨੇ ਸਾਨੂੰ Khalsa Aid ਬਾਰੇ ਦੱਸਿਆ ਵੀ Khalsa Aid ਦੇ ਵਿੱਚ ਤੁਸੀਂ ਆਪਣੇ ਬੱਚੇ ਦੀ, ਤੁਹਾਡੇ ਬੱਚੇ ਦੀ ਫੀਸ ਮਾਫ ਹੋ ਜਾਏਗੀ। ਤੇ ਹੁਣ ਪਿਛਲੇ 1 ਸਾਲ ਤੋਂ ਮੈਂ Khalsa Aid ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਬੱਚੇ ਦੀ ਆਯੂਸ਼ ਦੀ 1 ਸਾਲ ਤੋਂ ਫੀਸ ਭਰਦੇ ਨੇ ਉਹ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜਿੰਨੇ ਵੀ ਸੰਗਤ ਉਹਦੇ ਨਾਲ ਜੁੜੀ ਆ, ਮੈਂ ਤੇ ਮੇਰਾ ਪੂਰਾ ਪਰਿਵਾਰ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮੈਂ ਇਹੀ ਚਾਹੁੰਦਾ ਕਿ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਹੀ, ਜਿੰਨੇ ਵੀ Khalsa Aid ਵੱਲ ਜੁੜੇ ਪਏ ਆ, ਜਿੰਨੇ ਵੀ ਜ਼ਰੂਰਤਮੰਦ, ਜਿੰਨੇ ਵੀ ਲੋਕਾਂ ਦੀ ਉਹ ਜ਼ਰੂਰਤਾਂ ਨੂੰ ਪੂਰਾ ਕਰਦੇ ਆ Khalsa Aid ਨੂੰ ਔਰ ਉਹਨਾਂ ਦੇ ਪੂਰੀ ਸੰਗਤ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਅੱਗੇ ਵੀ ਜਿੰਨੇ ਵੀ ਜ਼ਰੂਰਤਮੰਦ ਆ ਉਹਨਾਂ ਦੀ ਹੋਰ ਉਹ ਮਦਦ ਕਰ ਸਕਣ। ਤੇ ਉਹ Khalsa Aid ਪੂਰੀ ਮੇਰੇ ਬੱਚੇ ਦੀ ਫੀਸ ਸਕੂਲ ਦੇ ਵਿੱਚ ਜਾ ਕੇ ਬਗੈਰ ਮੇਰੇ ਉਹਨਾਂ ਤੋਂ ਆਪਣੇ ਸਕੂਲ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਆ। ਧੰਨਵਾਦ ਕਰਦਾ ਮੈਂ।